ਹਾਂਜੀ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਾਵਨ ਧਰਤੀ ਖਡੂਰ ਸਾਹਿਬ, ਅੱਠ ਗੁਰੂ ਸਾਹਿਬਾਨ ਨੇ ਚਰਨ ਪਾ ਕੇ ਪਵਿੱਤਰ ਕੀਤਾ। ਅੱਜ ਬੰਬੇ ਤੋਂ ਸਮੂਹ ਸੰਗਤਾਂ ਇੱਥੇ ਪਹੁੰਚੀਆਂ ਨੇ। ਪਿਛਲੇ ਕਾਫੀ ਦਿਨਾਂ ਤੋਂ ਜੋ ਹੜ੍ਹ ਪ੍ਰਭਾਵਿਤ ਇਲਾਕਿਆਂ ਵਿੱਚ ਉਹਨਾਂ ਦੀ ਸਹਾਇਤਾ ਵਾਸਤੇ, ਸਹਿਯੋਗ ਵਾਸਤੇ ਸਾਰਾ ਦਸਵੰਧ ਇਕੱਤਰ ਕਰਕੇ ਇੱਥੇ ਸੰਗਤਾਂ ਲੈ ਕੇ ਆਈਆਂ। ਉਹਨਾਂ ਵਿੱਚ ਜਿਵੇਂ 700 ਏਕੜ ਲਗਭਗ ਜ਼ਮੀਨ ਕਿੱਲਾ ਵਿੱਚ ਬੀਜ ਔਰ ਖਾਦ ਦਾ ਪ੍ਰਬੰਧ ਹੋਇਆ ਹੈ ਔਰ 500 ਗੱਦਾ ਹੈ ਔਰ 12-13 ਹਜ਼ਾਰ ਲੀਟਰ ਡੀਜ਼ਲ ਜੋ ਕਿਸਾਨਾਂ ਵਾਸਤੇ, ਔਰ ਕੋਈ ਬਸਤਰ ਨੇ, ਕੋਈ ਭਾਂਡੇ ਨੇ, ਹੋਰ ਬੇਅੰਤ 1500 ਕੁਇੰਟਲ ਜਿਹੜੀ ਉਹ ਚਾਰਾ ਮਾਲ ਡੰਗਰ ਵਾਸਤੇ, ਇਸ ਤਰ੍ਹਾਂ ਹੋਰ ਬੇਅੰਤ ਵਸਤੂਆਂ ਸੰਗਤਾਂ ਬੰਬੇ ਤੋਂ ਲੈ ਕੇ ਆਈਆਂ। ਸੋ ਅੱਜ ਇੱਥੋਂ ਖਡੂਰ ਸਾਹਿਬ ਤੋਂ ਰਵਾਨਗੀ ਹੋਣੀ ਆ ਡੇਰਾ ਬਾਬਾ ਨਾਨਕ, ਅਜਨਾਲਾ, ਕੱਲ੍ਹ ਨੂੰ ਫਿਰੋਜ਼ਪੁਰ, ਤਰਨਤਾਰਨ, ਇਹਨਾਂ ਸਾਰੇ ਇਲਾਕਿਆਂ ਵਿੱਚ ਜਿੱਥੇ ਲੋੜਵੰਦ ਨੇ ਉਹਨਾਂ ਵਾਸਤੇ ਇਹ ਹੜ੍ਹ ਪ੍ਰਭਾਵਿਤਾਂ ਵਾਸਤੇ ਇਹ ਵਸਤੂਆਂ ਤਿਆਰ ਕਰਕੇ ਲੈ ਕੇ ਚੱਲੇ ਨੇ ਸੰਗਤਾਂ। ਸੋ ਬੱਲ ਪਰਿਵਾਰ, ਸਮੂਹ ਸੰਗਤਾਂ ਦੇ ਉਦਮ ਦੇ ਨਾਲ ਉੱਥੇ ਆਪਣੇ ਬੰਬੇ ਦੀ ਸੰਗਤ ਨੇ ਬੜਾ ਵੱਡਾ ਯੋਗਦਾਨ ਪਾਇਆ। ਸੋ ਦਾਸ ਦੀ ਅਰਦਾਸ ਬੇਨਤੀ ਹੈ ਕਿ ਮਹਾਰਾਜ ਪਾਤਸ਼ਾਹ ਜਿਸ ਭਾਵਨਾ ਨੂੰ ਲੈ ਕੇ ਸੰਗਤਾਂ ਨੇ ਇਹ ਸੇਵਾ ਕੀਤੀ ਆ, ਉਹਨਾਂ ਸੇਵਾ ਥਾਏ ਪਾਉਣੀ, ਉਹਨਾਂ ਗੁਰਮੁਖਾਂ ਨੂੰ ਹੋਰ ਬਲ ਬਖਸ਼ੋ। ਜਿਹੜੇ ਮਹਾਰਾਜ ਪਾਤਸ਼ਾਹ ਪੀੜਤ ਹੋਏ ਨੇ ਇਸ ਹਾਲਾਤ ਦੇ ਵਿੱਚ, ਉਹਨਾਂ ਨੂੰ ਗੁਰੂ ਮਹਾਰਾਜ ਕਿਰਪਾ ਕਰੇ ਤਾਂ ਕਿ ਲੋੜਵੰਦਾਂ ਤੱਕ ਇਹ ਸਾਰਾ ਪਹੁੰਚ ਜਾਵੇ। ਸੋ ਮੈਂ ਸਮੂਹ ਸੰਗਤਾਂ ਦਾ ਧੰਨਵਾਦੀ ਹਾਂ। ਸਮੂਹ ਖਡੂਰ ਸਾਹਿਬ ਦੀਆਂ ਇਲਾਕੇ ਦੀਆਂ ਸੰਗਤਾਂ ਵੀ ਇੱਥੇ ਇਕੱਤਰ ਹੋਈਆਂ, ਜਿਨ੍ਹਾਂ ਜਾ ਕੇ ਹੱਥੀਂ ਜਾ ਕੇ ਸੇਵਾ ਕਰਨੀ ਆ। ਇਹ ਬੰਬੇ ਦੀ ਵਿਸ਼ੇਸ਼ ਸੰਗਤ ਨੇ ਬੜਾ ਵੱਡਾ ਉਪਰਾਲਾ ਕੀਤਾ ਹੈ। ਇਹ ਗੁਰੂ ਕਿਰਪਾ ਕਰੇ। ਸਮੂਹ ਸੰਗਤਾਂ ਦਾ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।
ਸਰਦਾਰ ਬੱਲ ਮਲਕੀਤ ਸਿੰਘ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਰਾਸ਼ਟਰ ਸਿੱਖ ਐਸੋਸੀਏਸ਼ਨ ਸਰਦਾਰ ਦਲਜੀਤ ਸਿੰਘ ਬੱਲ ਪ੍ਰਧਾਨ ਦੇ ਉਪਰਾਲੇ ਦੇ ਨਾਲ ਮੁੰਬਈ ਦੀ ਸੰਗਤਾਂ ਨੇ ਇਕਜੁੱਟ ਹੋਈ ਤੇ ਬਹੁਤ ਹੀ ਵੱਡੇ ਪੱਧਰ ਤੇ ਉਹਨਾਂ ਨੇ ਸੇਵਾ ਇਕੱਠੀ ਕੀਤੀ, ਜਿਨ੍ਹਾਂ 'ਚ ਕਿ Federation of Bombay Motor Transport Operator, Bombay Transport Cooperative Consumer Society, Supreme Council of Navi Mumbai Gurdwara, Lions Club of West Coast, ਜੱਟ ਸਮਾਜ ਤੇ ਕਈ ਜਿਹੜੇ ਇੰਡੀਵਿਜੂਅਲ ਕੰਟਰੀਬਿਊਟਰ ਹਨ, ਜਿਨ੍ਹਾਂ ਦੀ ਸੇਵਾ 1 ਰੁਪਏ ਤੋਂ ਲੈ ਕੇ 500, 1000, ਲੱਖਾਂ 'ਚ ਤੇ ਕਈ ਲੱਖਾਂ 'ਚ ਹੀ ਉਹਨਾਂ ਨੇ ਸੇਵਾ ਕੀਤੀ ਤੇ ਮੁੰਬਈ ਦੀ ਸੰਗਤਾਂ ਨੇ ਤੇ ਨਵੀਂ ਮੁੰਬਈ ਦੀ ਸੰਗਤਾਂ ਨੇ ਬਹੁਤ ਘੱਟ ਸਮੇਂ 'ਚ 1 ਕਰੋੜ ਦੀ ਰਾਸ਼ੀ ਇਕੱਠੀ ਕੀਤੀ, ਜਿਹੜੀ ਕਿ ਅੱਜ ਪਦਮ ਸ਼੍ਰੀ ਸੰਤ ਬਾਬਾ ਸੇਵਾ ਸਿੰਘ ਜੀ ਦੇ ਮਾਰਗਦਰਸ਼ਨ ਹੇਠ ਇਹ ਸੇਵਾ ਜਿਹੜੀ ਲੋੜਵੰਦ ਪਰਿਵਾਰਾਂ ਨੂੰ ਭੇਜੀ ਜਾ ਰਹੀ ਹੈ ਤੇ ਜਿਹਦੇ ਵਿੱਚ ਕਿ ਲੋੜ ਸੀ ਅੱਜ ਡੀਜ਼ਲ ਦੀ, ਚਾਰੇ ਦੀ, ਬੀਜ ਦੀ, ਪੈਸਟੀਸਾਈਡਸ ਦੀ ਤੇ ਹੋਮ ਕਿਟਸ ਦੀ, ਜਿਹਦੇ 'ਚ ਕਿ ਬਲੈਂਕਟ ਹੈ, ਪਿੱਲੋ ਹੈ, ਵੂਲਨ ਬੈੱਡ ਸ਼ੀਟਸ ਹਨ ਤੇ ਸ਼ਾਲ ਹੈ, ਲੋਈ ਹੈ, ਯੂਟੈਂਸਿਲਸ ਹਨ, ਬਰਤਨ ਹਨ। ਇਹ ਸਾਰੀ ਸੇਵਾ ਅੱਜ ਖਡੂਰ ਸਾਹਿਬ ਦੀ ਪਵਿੱਤਰ ਧਰਤੀ ਤੋਂ ਅਰਦਾਸ ਦੇ ਰੂਪ ਵਿੱਚ ਇੱਕ ਕਾਫਲਾ ਹੜ੍ਹ ਪੀੜਿਤ ਪਰਿਵਾਰਾਂ ਕੋਲ ਪਹੁੰਚ ਰਿਹਾ ਹੈ ਤੇ ਦਾਸ ਮਹਾਰਾਸ਼ਟਰ ਸਿੱਖ ਐਸੋਸੀਏਸ਼ਨ ਵੱਲੋਂ ਸਾਰੀਆਂ ਹੀ ਸੰਸਥਾਵਾਂ ਦਾ ਔਰ ਸਾਰੇ ਹੀ ਵਿਅਕਤੀਆਂ ਦਾ, ਜਿਨ੍ਹਾਂ ਨੇ ਇਸ ਵਿੱਚ ਆਪਣਾ ਦਸਵੰਧ ਪਾਇਆ, ਉਹਨਾਂ ਦਾ ਧੰਨਵਾਦ ਵੀ ਕਰਦੇ ਹਾਂ ਤੇ ਮਹਾਰਾਜ ਅੱਗੇ ਅਰਦਾਸ ਕਰਦੇ ਹਾਂ ਕਿ ਸਾਨੂੰ ਹੋਰ ਬਲ ਬਖਸ਼ਣ ਕਿ ਅਸੀਂ ਇੱਦਾਂ ਦੀਆਂ ਸੇਵਾ ਕਰਦੇ ਰਹੀਏ। ਤੇ ਬਹੁਤ ਬਹੁਤ ਧੰਨਵਾਦ ਪਦਮ।